ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਮਾਈਂਡਸੈਟ ਦੀ ਵੀਡੀਓ ਦੇ ਵਿੱਚ, ਮਾਈਂਡਸੈਟ ਦਾ ਨੈਕਸਟ ਪਾਰਟ ਜਿਹੜਾ ਹੈਗਾ, ਕੋਈ ਵੀ ਸਾਡੇ ਜੀਵਨ ਦੇ ਵਿੱਚ ਘਟਨਾ ਹੁੰਦੀ ਆ, ਅਸੀਂ ਉਹਦੇ ਤੇ ਰਿਐਕਟ ਕਿੱਦਾਂ ਕਰਦੇ ਆ, ਕਿਉਂਕਿ ਕੋਈ ਵੀ ਘਟਨਾ ਸਾਡੇ ਜੀਵਨ ਦੇ ਉੱਤੇ ਕੰਮ ਨਹੀਂ ਕਰਦੀ, ਕੰਮ ਕੀ ਕਰਦਾ, ਅਸੀਂ ਉਹਤੇ ਰਿਐਕਟ ਕਿੱਦਾਂ ਕਰਦੇ ਆ। ਇੱਕ ਅਸੀਂ ਐਗਜ਼ਾਮਪਲ ਨਾਲ ਗੱਲ ਕਰਦੇ ਆ। ਥਾਮਸ ਐਡੀਸਨ ਦਾ ਨਾਂ ਅਸੀਂ ਸਾਰਿਆਂ ਨੇ ਸੁਣਿਆ, ਜਿਹੜੇ ਅਹ, ਜਿਨ੍ਹਾਂ ਨੇ ਬਲਬ ਦੀ ਖੋਜ ਕੀਤੀ ਹੈ। ਉੱਨੀ ਸੌ ਚੌਦਾਂ ਦੇ ਵਿੱਚ ਜਿੱਥੇ ਉਹ ਆਪਣੇ ਅਹ, ਬਲਬ ਦੀ ਪ੍ਰੋਜੈਕਟ ਦੀ ਪ੍ਰਯੋਗਸ਼ਾਲਾ ਦੇ ਵਿੱਚ ਕੰਮ ਕਰਦੇ ਸੀਗੇ, ਜਿੱਥੇ ਆਪਣੇ ਪ੍ਰਯੋਗ ਕਰਦੇ ਸੀਗੇ, ਉਸ ਪ੍ਰਯੋਗਸ਼ਾਲਾ ਨੂੰ ਅੱਗ ਲੱਗ ਜਾਂਦੀ ਹੈ। ਅੱਗ ਲੱਗਣ ਤੋਂ ਬਾਅਦ ਕਿਸੇ ਨੇ ਥਾਮਸ ਨੂੰ ਬੁਲਾਇਆ, ਤੁਹਾਡੀ ਪ੍ਰਯੋਗਸ਼ਾਲਾ ਨੂੰ, ਜਿੱਥੇ ਤੁਹਾਡੀ ਵਰਕਸ਼ਾਪ ਆ, ਉਹਨੂੰ ਅੱਗ ਲੱਗੀ ਆ। ਉਹ ਵੇਖ ਕੇ ਤੇ ਆਂਦੇ ਨੇ, ਆਪਣੇ ਬੱਚੇ ਨੂੰ ਭੇਜਦੇ ਆ ਵੀ ਆਪਣੀ ਮੰਮਾ ਨੂੰ, ਆਪਣੀ ਵਾਈਫ ਆਪਣੀ ਵਾਈਫ ਨੂੰ ਬੁਲਾਉਣ ਲਈ ਭੇਜਦੇ ਆ। ਜਦੋਂ ਉਹਦੀ ਵਾਈਫ ਉੱਥੇ ਆਂਦੀ ਆ ਤੇ ਉਹ ਬੰਦਾ ਥਾਮਸ ਐਡੀਸਨ ਉਹ ਉਸ ਉਹਦੇ ਉੱਤੇ ਕੋਈ ਨੈਗੇਟਿਵ ਰਿਐਕਟ ਨਾ ਕਰਕੇ, ਕਿਉਂਕਿ ਉਹਦੀ ਜ਼ਿੰਦਗੀ ਦੀ ਕਮਾਈ ਸੀਗੀ। ਕਿ ਸਤਾਹਠ ਸਾਲ ਦਾ ਅਸੀਂ ਕਹਿ ਦਿੰਦੇ ਆ ਬਜ਼ੁਰਗ, ਜਿਹਦੀ ਸਾਰੀ ਜ਼ਿੰਦਗੀ ਦੀ ਕਮਾਈ ਉਹਦੀ ਅੱਖਾਂ ਦੇ ਸਾਹਮਣੇ ਸੜਦੀ ਹੋਵੇ, ਅਸੀਂ ਉਸ ਦੀ ਜਗ੍ਹਾ ਤੇ ਹੋਈਏ ਤੇ ਅਸੀਂ ਉਹਨਾਂ ਤੇ ਰੋਵਾਂਗੇ, ਬਟ ਉਹ ਬੰਦਾ ਰੋਣ ਦੀ ਬਜਾਏ ਹੱਸਣਾ ਸ਼ੁਰੂ ਕਰ ਦਿੰਦਾ। ਲੋਕ ਉਹਨੂੰ ਕਹਿੰਦੇ ਵੀ ਤੂੰ ਪਾਗਲ ਹੋ ਗਿਆ, ਪਰ ਉਹ ਬੰਦਾ ਕੀ ਕਹਿੰਦਾ? ਕਹਿੰਦਾ ਮੈਂ ਪਾਗਲ ਨਹੀਂ ਹੋਇਆ, ਮੇਰੀ ਸਾਰੀ ਜ਼ਿੰਦਗੀ ਦੀ ਕਮਾਈ, ਮੇਰੀ ਸਾਰੀ ਜ਼ਿੰਦਗੀ ਦੇ ਜਿਹੜੇ ਮੇਰੇ ਪ੍ਰਯੋਗ ਸੀਗੇ, ਉਸ ਪ੍ਰਯੋਗਾਂ ਨੂੰ, ਇਹ ਉਹ ਪ੍ਰਯੋਗ ਸੀਗੇ ਜਿਹੜੇ ਜਿਨ੍ਹਾਂ ਦੇ ਵਿੱਚ ਮੈਂ ਨਾਕਾਮਯਾਬ ਹੋਇਆ, ਇਹ ਉਹ ਪ੍ਰਯੋਗ ਸੀਗੇ ਜਿਹੜੇ ਅੱਜ ਤੱਕ ਕਦੇ ਸਕਸੈਸ ਨਹੀਂ ਹੋ ਪਾਏ। ਸੋ ਇਹ ਮੇਰੇ ਲਈ ਇੱਕ ਬੜਾ ਵੱਡਾ ਸਬਕ ਹੈਗਾ। ਇਹ ਪ੍ਰਯੋਗ ਮੇਰੇ ਮੈਨੂੰ ਕੁਦਰਤ ਨੇ ਦੁਬਾਰਾ ਨਵਾਂ ਮੌਕਾ ਦਿੱਤਾ, ਇਹ ਪ੍ਰਯੋਗ ਸੜ ਗਏ ਨੇ, ਮੈਂ ਦੁਬਾਰਾ ਤੋਂ ਨਵੀਂ ਇੱਕ ਸ਼ੁਰੂਆਤ ਕਰਾਂਗਾ, ਨਵੇਂ ਸਿਰੋਂ ਨਵੇਂ ਨਵੇਂ ਪ੍ਰਯੋਗਾਂ ਦੇ ਨਾਲ ਸ਼ੁਰੂਆਤ ਕਰਾਂਗਾ ਔਰ ਮੈਂ ਕਾਮਯਾਬ ਹੋਵਾਂਗਾ। ਮੈਂ ਇੱਥੇ ਕਹਿਣਾ ਕੀ ਚਾਹੁੰਦਾ, ਕੋਈ ਵੀ ਘਟਨਾ ਸਾਡੀ ਜ਼ਿੰਦਗੀ ਦੇ ਵਿੱਚ ਨਹੀਂ ਕੰਮ ਨਹੀਂ ਕਰਦੀ, ਕੋਈ ਰਿਐਕਟ ਨਹੀਂ ਕਰਦੀ। ਰਿਐਕਟ ਕੀ ਕਰਦਾ, ਕੰਮ ਕੀ ਕਰਦਾ, ਜਿਸ ਜਿਸ ਘਟਨਾ ਦੇ ਉੱਤੇ ਅਸੀਂ ਕਿੱਦਾਂ ਦਾ ਰਿਐਕਟ ਕਰਦੇ ਹਾਂ। ਅਸੀਂ ਉਹਨੂੰ ਪੋਜ਼ਿਟਿਵਿਟੀ ਨਾਲ ਦੇਖਦੇ ਹਾਂ ਤੇ ਉਹ ਸਾਡੇ ਤੇ ਪੋਜ਼ਿਟਿਵਿਟੀ ਦਾ ਕੰਮ ਕਰਦੀ ਹੈ, ਅਸੀਂ ਉਹਨੂੰ ਨੈਗੇਟਿਵਿਟੀ ਨਾਲ ਦੇਖਦੇ ਹਾਂ, ਸਾਡੇ ਤੇ ਨੈਗੇਟਿਵਿਟੀ ਦਾ ਕੰਮ ਕਰਦੀ ਆ। ਉਸ ਘਟਨਾ ਤੋਂ ਬਾਅਦ ਥਾਮਸ ਐਡੀਸਨ ਨੇ ਪ੍ਰੈਸ ਕਾਨਫਰੰਸ ਬੁਲਾ ਕੇ ਇਹ ਐਲਾਨ ਕੀਤਾ ਵੀ ਇਹ ਮੇਰਾ ਸਾਰਾ ਸਾਰਾ ਕੁਝ ਜਿਹੜਾ ਸੀਗਾ ਉਹ ਸੜਨ ਤੋਂ ਬਾਅਦ ਮੈਂ ਦੁਬਾਰਾ ਨਵੇਂ ਸਿਰੋਂ ਸ਼ੁਰੂਆਤ ਕਰ ਰਿਹਾ। ਔਰ ਤੁਸੀਂ ਅੱਜ ਵੀ ਜਾਣਦੇ ਹੋ ਥਾਮਸ ਐਡੀਸਨ ਦੀ ਦੁਨੀਆ ਨੂੰ ਕੀ ਦੇਣ ਹੈਗੀ ਆ। ਤੇ ਬਲਬ ਜਿਹੜੇ ਜਗ ਰਹੇ ਨੇ ਸਾਡੇ ਘਰਾਂ ਦੇ ਵਿੱਚ, ਥਾਮਸ ਐਡੀਸਨ ਦੀ ਦੇਣ ਹੈਗੀ ਆ। ਤੋ ਕੁੱਲ ਮਿਲਾ ਕੇ ਗੱਲ ਕਰੀਏ, ਕੋਈ ਵੀ ਘਟਨਾ ਸਾਡੀ ਜ਼ਿੰਦਗੀ ਦੇ ਵਿੱਚ ਵਾਪਰਦੀ ਆ, ਉਹਨੂੰ ਅਸੀਂ ਨੈਗੇਟਿਵਿਟੀ ਵਾਲੇ ਪਾਸੇ ਨਾ ਲੈ ਕੇ ਅਸੀਂ ਉਹਨੂੰ ਪੋਜ਼ਿਟਿਵਿਟੀ ਵਾਲੇ ਪਾਸੇ ਲੈ ਕੇ ਜਾਈਏ, ਤਾਂ ਜੋ ਸਾਡਾ ਜੀਵਨ ਜਿਹੜਾ ਹੈਗਾ ਉਹ ਹੋਰ ਸੁਖਾਲਾ ਹੋ ਸਕੇ। ਤੋ ਇਦਾਂ ਦੀਆਂ ਵੀਡੀਓਜ਼ ਵੇਖਣ ਲਈ ਤੁਸੀਂ ਇਸ ਪੇਜ ਨੂੰ ਫਾਲੋ ਕਰ ਦਿਓ, ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਸ਼ੇਅਰ ਕਰ ਦਿਓ ਔਰ ਅਗਰ ਜੇ YouTube ਤੇ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। Thank you ਜੀ ਵੈਰੀ।